ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਬੱਚੇ ਤੋਂ ਬਿਨਾਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤੋਕੜ ਗੱਬਣਾ। ਤਾਂ ਵੀਡੀਓ ਵੀ ਵੀਰੇ ਐਂਡ ਤਾਈਂ ਵੇਖਿਓ ਜੀ। ਤਾਂ ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਮ ਦੱਸੀ ਆਪਣਾ।
ਨਾਮ ਵੀਰ ਜੀ ਮਨਜਿੰਦਰ ਸਿੰਘ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਵੀਰੇ ਦੱਸਿਓ।
ਫੋਨ ਨੰਬਰ ਸੱਤਰ ਅੱਠ ਉਨਾਸੀ ਸਤਵੰਜਾ ਚਾਰ ਸੌ ਸੱਤ।
ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਆਪਣਾ, ਹਨਾ?
ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਆਪਾਂ ਨੂੰ।
ਫਤਿਹਗੜ੍ਹ ਚੂੜੀਆਂ ਨਾਲ ਹੀ ਹੈ ਬਿਲਕੁਲ, ਯਾਨੀ ਕਿ ਹਨਾ।
ਹਾਂਜੀ।
ਤੇ ਬਾਕੀ ਵੀਰੇ ਆਪਣੀ ਪਹਿਲੀ ਵੀਡੀਓ ਹੁਣ ਹਨਾ, ਤੇ ਰੇਟ ਵੀ ਜਾਇਜ਼ ਹੈ ਕੀ ਹਨਾ ਜੀ?
ਹਾਂਜੀ ਵੀਰ ਜੀ, ਬਿਲਕੁਲ ਜਾਇਜ਼ ਹੈ ਵੀਰ। ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਆ ਬਿਲਕੁਲ ਹੀ, ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਤਾਂ ਵੀਰੇ ਆਪਣਾ ਪਹਿਲੇ ਨੰਬਰ ਤੋਂ ਕਰੀਏ, ਵੈੜ ਤੋਂ ਸ਼ੁਰੂ ਹਨਾ, ਇਹਦੇ ਬਾਰੇ ਸਾਰੀ ਡਿਟੇਲ ਦਈਏ ਪਹਿਲੇ ਨੰਬਰ ਵਾਲੀ ਬਾਰੇ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ। ਦੂਜਾ ਸੂਆ ਵੈੜ ਜੇ।
ਠੀਕ ਹੈ ਜੀ।
ਹਾਂਜੀ, ਕੋਈ ਸੂਈ ਨੂੰ ਕੋਈ ਮਹੀਨਾ ਲਾ ਲੇ, ਪੰਜ ਸੱਤ ਦਿਨ ਉੱਤੇ ਵੀ ਹੋ ਸਕਦੇ ਆ। ਘਰ ਵਾਲਿਆਂ ਦੇ ਦੱਸਣ ਮੁਤਾਬਕ ਵੀਹ ਪੱਚੀ ਦਿਨਾਂ ਦੇ, ਅਸੀਂ ਮਹੀਨਾ ਵੀ ਆਨੇ, ਮਹੀਨਾ ਵੀ ਹੋ ਜਾਊਗਾ, ਡੇਢ ਵੀ ਮੰਨ ਸਕਦਾ ਕੋਈ।
ਅੱਛਾ, ਮਹੀਨੇ ਤੋਂ ਬਿਲਕੁਲ।
ਹਾਂਜੀ। ਤੇ ਇਹ ਕੋਲ ਬੱਚਾ ਹੈ ਨਹੀਂ ਜੇ।
ਤਾਂ ਬੱਚਾ ਨਹੀਂ ਇਹਦਾ? ਹਾਂ, ਠੀਕ ਹੈ ਜੀ।
ਇਹ ਕੋਲ ਮੌਕੇ ਤੇ ਦੁੱਧ ਜਿਹੜਾ ਤਿਆਰ ਹੈ ਉਹ ਤੇਰਾਂ ਲੀਟਰ ਆ।
ਤੇਰਾਂ ਲੀਟਰ ਆ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਉਹ ਬੱਚਾ ਨਹੀਂ ਹੈ, ਕਿਵੇਂ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਤੁਸੀਂ ਡੇਢ ਮਹੀਨਾ ਲਾ ਲਿਓ ਹਨਾ, ਆਪਦੀ ਮਰਜ਼ੀ ਕਰ ਲਿਓ। ਦੁੱਧ ਤੇਰਾਂ ਲੀਟਰ ਆ ਗਿਆ ਜੀ ਵੈੜ ਥੱਲੇ ਤੇ ਬੱਚੇ ਤੋਂ ਬਿਨਾਂ ਆ। ਤੇ ਥਣ ਵੀਰੇ ਐ ਮਈਆਂ ਵਾਲਾ ਥਣ ਆ ਗਿਆ, ਤਾਂ ਲੇਵਾ ਬਹੁਤ ਸ਼ਾਨਦਾਰ ਲੱਗਿਆ, ਚੈੱਕ ਕਰ ਲਓ। ਬਾਕੀ ਵੀਰੇ ਚਮਕ ਚੁਮਕ ਬਹੁਤ ਆ। ਲੈ ਵੇਖੋ ਵੀਰੇ, ਵੇਥ ਵੇਥ ਤੇ ਥਣ ਆ ਗਿਆ ਵੈੜ ਦਾ, ਥਣ ਥੁਣ ਬਹੁਤ ਪਿਆਰਾ ਲੱਗਿਆ। ਤੇ ਬਾਕੀ ਵੀਰੇ ਤੇਰਾਂ ਲੀਟਰ ਦੁੱਧ ਆ ਗਿਆ ਤੇ ਦੁੱਧ ਵਾਲੀ ਵੈੜ ਆ, ਪੈਪਾਂ ਪੂਪਾਂ ਲੱਗੀਆਂ। ਬਾਕੀ ਕਿਵੇਂ ਵੀਰ ਨੇ ਤੁਹਾਨੂੰ ਦੱਸਤਾ ਕਿ ਬੱਚਾ ਹੰਨੀ ਹੋ ਵੀਰੇ ਇਹਦਾ, ਤੇ ਸੋਹਣੀ ਵੈੜ ਆ। ਵੀਰੇ ਕਿਵੇਂ ਦੁੱਧ ਹੁਣ ਤੇਰਾਂ ਲੀਟਰ ਆ ਹਨਾ, ਬੱਚਾ ਹੰਨੀ, ਤੇ ਮੁੱਲ ਇਹਦਾ ਕੀ ਕਰ ਲੈਣਾ?
ਹਾਂਜੀ ਬਾਈ। ਮੁੱਲ ਵੀਰ ਜੀ, ਜੇ ਤੇ ਬੱਚਾ ਹੁੰਦਾ ਫਿਰ ਤੁਹਾਨੂੰ ਵੀ ਪਤਾ ਵੀ ਜਿੱਦਾਂ ਦੀ ਵੈੜ ਆ, ਪੰਜਾਹ ਪਚਵੰਜਾ ਹਜ਼ਾਰ ਦੀ ਸੀ।
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਉਹ ਤਾਂ
ਅੱਜ ਹੁਣ ਵੀਰ ਬੱਚੇ ਦੇ ਕਰਕੇ ਆਪਾਂ ਚਾਲੀ ਹਜ਼ਾਰ ਦੀ ਦੇ ਦਈਏ।
ਚਾਲੀ ਦੀ। ਠੀਕ ਹੈ, ਜਾਇਜ਼ ਹੀ ਜਾਂਦੇ, ਦੋ ਹਜ਼ਾਰ ਹੋਰ ਛੱਡ ਦਿਓ ਵੀਰੇ, ਅਠੱਤੀ ਦੀ। ਹਾਂ ਨਾ,
ਸੈਂਤੀ ਹਜ਼ਾਰ ਦੀ ਦੇ ਦਾਂਗੇ।
ਸੈਂਤੀ ਦੀ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਆਪਾਂ, ਮਾਨਤਾਨ ਕਰਾਂਗੇ, ਕੋਈ ਨਹੀਂ।
ਹਾਂਜੀ, ਬਾਕੀ ਕੋਈ ਫੋਨ ਲਾ ਲੇ ਹਨਾ ਜੀ।
ਹਾਂਜੀ
ਤਾਂ ਵੇਖੋ ਵੀਰੋ ਤੇਰਾਂ ਲੀਟਰ ਦੁੱਧ ਆ, ਸੈਂਤੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂ। ਥਾਂ ਥੂਣ ਵਧੀਆ ਲੱਗਿਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਚਮਕ ਵਾਲੀ ਵੈੜ ਆ, ਵੱਡੇ ਪੱਲੇ 'ਚ ਆ।
ਹਾਂਜੀ ਵੀਰ ਜੀ, ਇੱਕ ਗੱਲ ਹੋਰ ਜੀ, ਇਹਦੇ ਨਾ ਗਾੜ 'ਚ ਦੁੱਧ ਬਿਲਕੁਲ ਜ਼ਿਆਦਾ ਜੇ, ਪਛਾੜ ਆ ਨਾ, ਜਿੱਦਾਂ ਮੱਝਾਂ ਦੇ ਗਾੜ 'ਚ ਘੱਟ ਹੁੰਦਾ, ਪਛਾੜ ਜ਼ਿਆਦਾ ਹੀ ਹੁੰਦੀ, ਇਹਦੀ ਗਾੜ ਜ਼ਿਆਦਾ ਜੇ, ਪਛਾੜ ਇਹਦਾ ਦੁੱਧ ਥਣ 'ਚ ਕੋਈ ਨਹੀਂ ਬਾਹਰ ਘਾਟ ਹੈਗੀ ਮਗਰ ਲਿਆਂ ਤੇ ਪਛਾੜ 'ਚ ਦੁੱਧ ਘੱਟ ਜੇ, ਦੋਵਾਂ ਥਣਾਂ 'ਚ ਬਰਾਬਰ ਹੋਊਗਾ ਉਦਾਂ, ਤੇ ਗਾੜ 'ਚ ਦੁੱਧ ਜ਼ਿਆਦਾ ਜੇ।
ਤਾਂ ਹਾਂਜੀ ਵੀਰੇ, ਆ ਜ਼ਿਆਦਾ। ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ। ਹਾਂਜੀ, ਗਾੜ 'ਚ ਦੁੱਧ ਜ਼ਿਆਦਾ ਆ।
ਹਾਂਜੀ
ਠੀਕ ਹੈ ਜੀ। ਹਾਂ, ਕਿਵੇਂ ਵੀਰ ਜੀ ਨੇ ਦੱਸਤਾ ਤੁਹਾਨੂੰ ਵੀਰੇ ਉਹ ਸਾਰੀ ਗੱਲ, ਤਾਂ ਕੋਈ ਸ਼ੱਕ ਨਹੀਂ, ਬਿਲਕੁਲ ਸੱਚਾਈ ਦਾ ਕੰਮ ਆ ਵੀ ਕਈ ਪਸ਼ੂਆਂ ਦਾ ਜ਼ਿਆਦਾਤਰ ਪਿਛਲੇ ਥਣਾਂ 'ਚ ਦੁੱਧ ਜ਼ਿਆਦਾ ਹੁੰਦਾ, ਅਗਲਿਆਂ 'ਚ ਘੱਟ ਹੁੰਦਾ, ਇਹਦੇ ਅਗਲਿਆਂ 'ਚ ਜ਼ਿਆਦਾ ਆ। ਤਾਂ ਠੀਕ ਹੈ, ਨੋਰਮਲ ਗੱਲ ਆ ਵੀ ਕੋਈ ਥਣ ਨਹੀਂ ਵੱਧ ਘੱਟ ਹੁੰਦਾ ਬਿਲਕੁਲ। ਤੇ ਹਾਂ ਨਾ ਸੈਂਤੀ ਹਜ਼ਾਰ ਦੀ।
ਹਾਂਜੀ
ਠੀਕ ਹੈ ਵੀਰੇ। ਹਾਂ, ਦੂਜੇ ਨੰਬਰ ਤੇ ਆ ਗਈ।
ਇਹ ਵੀ ਵੀਰ ਜੀ ਬੈਠ ਦੂਜਾ ਸੂਆ ਸੂਈ ਜੇ।
ਕਿਆ ਬਾਤ ਹੈ ਜੀ, ਐਰ ਸ਼ਹਿਰ ਆ ਗਈ ਵੀਰੇ।
ਦੇਖੋ ਐਰ ਸ਼ਹਿਰ।
ਵੇਖੋ ਵੀਰੇ, ਚੈੱਕ ਕਰੋ ਕੁਆਲਿਟੀ, ਨਿਗਾ ਨਿਗਾ ਕੰਨ ਆ ਗਿਆ, ਲਾਲ ਡੱਬੀ ਆ ਗਈ। ਵੀਰੇ ਦੁੱਧ ਇਹਦਾ
ਦੁੱਧ ਤੇਰੇ ਕੋ ਵੀਰ ਚੌਦਾਂ ਲੀਟਰ ਆ, ਤੇਰਾਂ ਲੀਟਰ ਦੀ ਗਾਰੰਟੀ ਫੁੱਲ।
ਤੇਰਾਂ ਲੀਟਰ ਆ।
ਹਾਂਜੀ।
ਤੋਰੋ ਵੀਰੇ ਇਹਨੂੰ। ਇਹਦੇ ਥੱਲੇ ਵੀਰੇ ਤੇਰਾਂ ਲੀਟਰ ਦੁੱਧ ਆ। ਬੱਚਾ ਇਹਦਾ ਵੀ ਹੈ ਨਹੀਂ ਵੀਰੇ?
ਬੱਚਾ ਨਹੀਂ ਜਾਏ
ਆ ਠੀਕ ਹੈ ਜੀ। ਤਾਂ ਵੇਖੋ ਵੀਰੋ, ਲੇਵਾ ਲੂਵਾ ਚੈੱਕ ਕਰ ਲਓ, ਤੇਰਾਂ ਲੀਟਰ ਦੁੱਧ ਆ ਗਿਆ। ਐ ਲੰਮੀ ਬੇਲ ਆ, ਉੱਪਰੋਂ ਵੀ ਜਮਾਂ ਸਿੱਧੀ ਸਾਦੀ ਆ, ਸੋਹਣੀ ਵੈੜ ਆ ਗਈ ਆ।
ਇਹ ਵੀਰ ਠੰਡੀ ਬਹੁਤ ਕਰਦੀ ਭਾਵੇਂ ਵੈੜ ਖਿਲਾਰ ਕੇ ਪਾਉਣੀ ਹੈ।
ਕਮਾ ਲਓ। ਹਾਂਜੀ, ਅੱਛਾ ਜੀ, ਅਸੀਸ ਲੱਗਾ।
ਹਾਂਜੀ, ਬਿਲਕੁਲ ਠੰਡੀ। ਹਾਂਜੀ
ਤਾਂ ਵੇਖੋ ਵੀਰੋ, ਗੁਲਾਬੀ ਥਣ ਆ ਗਿਆ, ਤਾਂ ਉੱਪਰੋਂ ਵੀ ਐ ਸਿੱਧੀ ਸਾਦੀ ਆ, ਸੋਹਣੀ ਵੈੜ ਹੈਗੀ ਆ। ਵੇਖੋ ਥਣ ਦੀ ਕੁਆਲਿਟੀ ਇੱਕ ਵਾਰੀ ਲਾ ਕੇ ਤਾਂ ਵੇਖ ਲਓ, ਐ ਗੁਲਾਬੀ ਥਣ ਆ ਗਿਆ ਵੀਰਿਓ। ਤਾਂ ਤੇਰਾਂ ਲੀਟਰ ਵੀਰੇ ਦੁੱਧ ਮੌਜੂਦ ਆ ਇਹਦੇ ਵੀ।
ਹਾਂਜੀ, ਮੌਜੂਦ ਹੈ ਜੀ।
ਠੀਕ ਠੀਕ ਆ ਜੀ। ਤਾਂ ਵੇਖੋ ਵੀਰਿਓ, ਥਣ ਭਾਂਡੇ ਦਾ ਪਸ਼ੂ ਹੁੰਦਾ ਵਾ, ਥਣ ਬਹੁਤ ਸਪੈਸ਼ਲ ਲੱਗਿਆ ਦੋਵਾਂ ਵੈੜਾਂ ਨੂੰ ਹੀ। ਇਹਨੂੰ ਵੀ ਥਣ ਬੜਾ ਪਿਆਰਾ ਲੱਗਿਆ ਵੀਰਿਓ। ਤਾਂ ਵੀਰੇ ਕਿਵੇਂ ਇਹਦੇ ਥੱਲੇ ਵੀ ਤੇਰਾਂ ਲੀਟਰ ਦੁੱਧ ਆ ਗਿਆ, ਤਾਂ ਇਹਦਾ ਮੁੱਲ ਕੀ ਕਰ ਲੈਣਾ ਜੀ?
ਇਹਦਾ ਮੁੱਲ ਵੀਰ ਜੀ ਦੇ ਹਿਸਾਬ ਨਾਲ ਤੇ ਬਰੀਡ ਆ ਇਦਾਂ ਦੀਆਂ, ਤੇ ਤੁਹਾਨੂੰ ਪਤਾ ਵੀ ਵੱਛੀਆਂ ਲੈਣ ਚੱਲ ਜੀਏ ਨਾ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀ ਵੱਛੀ ਆਉਂਦੀ ਐ ਸ਼ਹਿਰ ਦੀ ਨਸਲ ਦਾ।
ਹਾਂਜੀ ਬਿਲਕੁਲ, ਨਸਲ ਦਾ ਪਸ਼ੂ ਵੀਰੇ ਬਿਲਕੁਲ ਘੱਟ ਮਿਲਦਾ।
ਹਾਂਜੀ। ਤੇ ਇਹਦਾ ਮੁੱਲ ਆਪਾਂ ਵੀਰ ਜੀ ਜੇ ਤੇ ਬੱਚਾ ਹੁੰਦਾ ਤੇ ਫੇਰ ਤੇ ਅਸੀਂ ਕਰਦੇ ਸੱਤਰ ਹਜ਼ਾਰ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਰੱਖਦੀ ਜੀ ਲੰਮੇ ਕਿਸੇ ਪਾਸੋਂ ਨਹੀਂ ਖੁੰਝੀ।
ਹਾਂਜੀ, ਹੱਕ ਵੀ ਰੱਖਦੇ ਵੀਰ ਜੀ ਇਹਦੇ ਤੇ।
ਚਲੋ ਹੁਣ ਬੱਚਾ ਹਨੀ ਇਹਦਾ ਉਹਦੇ ਕਰਕੇ।
ਅੱਜ ਵੀਰ ਜੀ ਮੁੱਲ ਪੰਜਾਹ ਹਜ਼ਾਰ ਜੇ ਤੇ ਸੰਤਾਲੀ ਹਜ਼ਾਰ ਚ ਮਾਨਤਾਨ ਕਰਾਂਗੇ।
ਹਾਂਜੀ, ਸੰਤਾਲੀ ਚ ਇਹ ਦੋ ਛੱਡ ਦਿਓ, ਪੰਤਾਲੀ ਦੀ ਵੀਰੇ, ਇੱਕ ਯਾਰ ਹੋਰ ਛੱਡ ਦਿਓ ਯਾਰ, ਚੁਤਾਲੀ ਦੀ।
ਹਾਂਜੀ, ਦੇ ਦਾਂਗੇ ਵੀਰ ਜੀ ਪੰਤਾਲੀ,
ਤਾਂ ਬਾਕੀ ਵੀਰੇ ਜੇ ਕੋਈ ਜੋੜਾ ਆ ਕਿਦਾਂ ਵੈੜਾਂ ਦਾ ਇਹਨਾਂ ਦਾ ਪਾਲੂਗਾ ਤਾਂ ਮਾਨ ਤਾਨ ਕਰਦੀ ਹਨਾ।
ਕੋਈ ਗੱਲ ਨਹੀਂ ਵੀਰ ਜੀ, ਫੁੱਲ ਕਰਾਂਗੇ ਵੀਰ ਜੀ ਫੁੱਲ।
ਠੀਕ ਆ ਜੀ। ਤਾਂ ਬਾਕੀ ਵੀਰੋ ਵੇਖੋ ਸੋਹਣੀਆਂ ਵੈੜਾਂ ਨੇ, ਤਾਂ ਵੀਰਾ ਕਹਿੰਦਾ ਜੋੜਾ ਪਾਲੂਗਾ ਤਾਂ ਮਾਨ ਮਾਨ ਤਾਨ ਕਰ ਦਾਂਗੇ। ਤਾਂ ਬਾਕੀ ਵੀਰੋ ਤੁਹਾਨੂੰ ਛੋਟ ਛੱਪਾ ਵੀਰ ਕਰ ਦੂ ਜੀ, ਤੇ ਜੋੜਾ ਹੀ ਕੋਈ ਪਾਲੂਗਾ ਤਾਂ ਮਾਨ ਤਾਨ ਹੋ ਜੂ।
ਹਾਂਜੀ, ਜੋੜਾ ਪਾਵਾਂਗੇ ਨਾ ਤੇ ਵੀਰ ਫੁੱਲ ਮਾਨਤਾਨ ਕਰਾਂਗੇ। ਇਕੱਠੀਆਂ ਆਈਆਂ ਇਕੱਠੀਆਂ ਜਾਣਗੀਆਂ, ਤੇ ਜਿੰਨਾ ਵੀਰ ਕੋਈ ਕਹੂਗਾ ਤੇ ਮਾਨਤਾਨ ਫੁੱਲ ਕਰਾਂਗੇ ਵੀਰ ਜੀ।
ਅੱਛਾ ਜੀ, ਤਾਂ ਠੀਕ ਹੈ ਜੀ। ਤਾਂ ਵੇਖੋ ਵੀਰੋ, ਵੀਰਾ ਕਹਿੰਦਾ ਕਿ ਮੈਂ ਜੋੜਾ ਹੀ ਇੱਕੋ ਘਰੋਂ ਆਇਆ ਪਿੱਛੋਂ ਇਕੱਠਾ ਹੀ, ਤੇ ਜੇ ਕੋਈ ਇਕੱਠਾ ਜੋੜਾ ਹੀ ਪਾਲੂਗਾ ਤਾਂ ਚਲੋ ਮਾਨ ਤਾਨ ਕਰ ਦਾਂਗੇ।
ਹਾਂਜੀ
ਸੋਹਣੀਆਂ ਵੈੜਾਂ ਨੇ, ਵੱਡੀਆਂ ਨੇ, ਬਾਕੀ ਵੀਰੋ ਕੱਦ ਵਜਨ ਵਾਲੀਆਂ ਨੇ, ਥਣ ਲੇਵੇ ਵਾਲੀਆਂ ਨੇ, ਤੇ ਹੈ ਵੀ ਵੀਰੇ ਫੈਂਟ ਫੂੰਡ ਇਹਨਾਂ ਦੀ ਚੰਗੀ ਆਉਂਦੀ ਹੋਣੀ ਹਨਾ।
ਹਾਂਜੀ ਹਾਂਜੀ ਵੀਰ ਜੀ, ਫੈਟ ਵੀ ਚੰਗੀ ਹੁੰਦੀ। ਇੱਕ ਦੁੱਧ ਵੀਰੇ ਤੂੜੀ ਤੇ ਦੇਣ ਡੀਆਂ ਜੇ, ਆਪਣਾ ਪੱਠੇ ਨਹੀਂ ਹੋਇਆ।
ਠੀਕ ਹੈ ਜੀ।
ਹਾਂਜੀ
ਆ ਫਿਰ ਤੂੜੀ ਤੇ ਵਾਕਿਆ ਪਸ਼ੂ ਨੇ ਫਿਰ ਹਨਾ, ਦੁੱਧ ਦਾ ਥੋੜਾ ਫਰਕ ਤਾਂ ਹੁੰਦਾ ਹੀ ਆ।
ਹਾਂਜੀ।
ਤਾਂ ਵੀਰੇ ਆਹ ਅਗਲੇ ਬੰਨੇ ਆ ਗਈ ਵੈੜ,
ਇਹ ਵੀਰੇ ਇਹ ਵੀ ਬੱਚੇ ਤੋਂ ਬਿਨਾਂ ਜੇ।
ਇਹ ਬੱਚੇ ਤੋਂ ਬਿਨਾਂ ਹੈ
ਹਾਂਜੀ, ਇਹਨੂੰ ਸੂਈ ਨੂੰ ਕੋਈ ਦੋ ਕੁ ਮਹੀਨੇ ਹੋ ਗਏ ਜੀ।
ਦੋ ਮਹੀਨੇ।
ਹਾਂਜੀ
ਠੀਕ ਹੈ ਜੀ। ਵੇਖੋ ਵੀਰੇ ਬੱਚੇ ਤੋਂ ਬਿਨਾਂ ਆ ਗਈ ਆ, ਦੋ ਕੁ ਮਹੀਨਿਆਂ ਦੇ ਕਰੀਬ ਸੂਈ ਦੇ ਵੀਰਾ ਦੱਸਦਾ।
ਹਾਂਜੀ।
ਬਾਕੀ ਵੀਰੋ ਕਿਵੇਂ ਸੇਵਾ ਵੀਰ ਨੇ ਦੱਸ ਦਿੱਤੀ ਹੈ, ਇਹ ਤੂੜੀ ਤਾੜੀ ਚੱਲਦੀ ਪਈ ਆ। ਹੁਣ ਕਿੰਨਾ ਦੁੱਧ ਦੱਸਿਆ ਵੀਰੇ ਇਹਦਾ?
ਇਹ ਕੋ ਦੁੱਧ ਵੀ ਨੌ ਲੀਟਰ ਜੀ।
ਨੌ ਲੀਟਰ।
ਹਾਂਜੀ ਭਾਜੀ।
ਨੌ ਲੀਟਰ ਦੁੱਧ ਆ, ਤਾਂ ਸੂਈ ਤਕਰੀਬਨ ਦੋ ਕੁ ਮਹੀਨੇ ਦੀ ਦੱਸਦੇ ਆ।
ਹਾਂਜੀ, ਬਾਕੀ ਵੇਖੋ ਬਰੀਡ ਬਰੂਡ।
ਠੀਕ ਹੈ ਜੀ। ਵੇਖੋ ਵੀਰੇ ਬਰੀਡ ਚੈੱਕ ਕਰ ਲਓ, ਰੰਗ ਬਾਜ ਆ ਗਈ ਆ, ਥਣ ਥੁਣ ਚੰਗਾ ਲੱਗਿਆ ਇਹਨੂੰ ਵੀ, ਗੁਲਾਬੀ ਥਣ ਆ ਗਿਆ।
ਠੀਕ ਹੈ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਹੈ?
ਮੁੱਲ ਇਹਦਾ ਵੀਰ ਅਠੱਤੀ ਹਜ਼ਾਰ ਦੇ,
ਹਾਂਜੀ, ਅਠੱਤੀ ਦੀ ਕਰ ਦਿਓ ਮਾਨਤਾ।
ਅਠੱਤੀ ਹਜ਼ਾਰ ਦੀ ਦੇ ਦਈਏ। ਹਾਂਜੀ, ਪੈਂਤੀ ਪੈਂਤੀ ਦੀ ਦੇ ਦਾਂਗੇ।
ਨੌ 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 ਲੀਟਰ ਦੁੱਧ ਆ।
ਹਾਂਜੀ, ਨੌ ਲੀਟਰ
ਠੀਕ ਹੈ, ਦੋ ਹੋਰ ਛੱਡ ਦਿਓ, ਪੈਂਤੀ ਵੀਰੇ, ਤੇਤੀ ਦੀ।
ਤੇਤੀ ਦੀ।
ਬਾਕੀ ਕੋਈ ਫੋਨ ਲਾ ਲੇ, ਮੋੜ ਦੇਣੀ ਹਨਾ।
ਹਾਂਜੀ, ਕੋਈ ਵੀਰ ਵੀਰ ਭਰਾ ਫੋਨ ਲਾਉਣ, ਮੋੜਦੇ ਨਹੀਂ ਹੈ।
ਤੇ ਵੇਖੋ ਵੀਰੇ, ਫੋਨ ਲਾ ਲਿਓ, ਜਾਤ ਨਸਲ ਵਾਲੀ ਐ, ਸਿੱਧੀ ਸੱਦੀ ਆ ਵੈੜ, ਥਣ ਥੁਣ ਚੰਗਾ ਲੱਗਿਆ, ਨੌ ਲੀਟਰ ਦੁੱਧ ਆ ਗਿਆ। ਤਾਂ ਬਾਕੀ ਵੀਰਾ ਕਹਿੰਦਾ ਫੋਨ ਜ਼ਰੂਰ ਲਾ ਲਿਓ ਜੀ। ਹਾਂ, ਇਹ ਤੋਕੜ ਗੱਬਣਾ।
ਅੱਗੇ ਵੀਰ ਜੀ ਆ ਗਈ ਜੇ ਤੋਕੜ ਗੱਭਣ। ਹਾਂਜੀ, ਇਹ ਵੀਰ ਜੀ ਤਿੰਨਾਂ ਮਹੀਨਿਆਂ ਦੀ ਗੱਭਣ ਜੇ, ਚੈੱਕ ਪਾਸ ਤੇ ਅੱਠ ਲੀਟਰ ਦੁੱਧ ਜੀ।
ਠੀਕ ਆ ਜੀ। ਤਾਂ ਵੀਰੇ ਹਾਂਜੀ, ਚੈੱਕ ਪਾਸ, ਅੱਠ ਲੀਟਰ।
ਹਾਂਜੀ,
ਤਾਂ ਵੇਖੋ ਵੀਰੇ, ਅੱਠ ਲੀਟਰ ਦੁੱਧ ਆ ਗਿਆ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ। ਵਿਖਾ ਦੇ ਵੀਰੇ ਤੋਰਾ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਜੀ ਨੋਕ ਵਾਲਾ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਸੋਹਣੀ ਵੈੜ ਹੈਗੀ। ਤਾਂ ਅੱਠ ਲੀਟਰ ਦੁੱਧ ਆ ਵੀਰੇ। ਲੈ ਵੀਰੇ, ਚੰਗੀ ਵੈੜ ਆ ਗਈ ਆ। ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਇਹਦਾ ਮੁੱਲ ਵੀਰ ਜੀ ਚਾਲੀ ਕਰਦੇ ਜੀ।
ਚਾਲੀ, ਦੋ ਛੱਡ ਦਈਏ ਅਠੱਤੀ ਦੀ ਹਨਾ, ਪੈਂਤੀ ਦੀ।
ਹਾਂਜੀ, ਪੈਂਤੀ ਦੀ ਦੇ ਦਾਂਗੇ ਵੀਰ ਜੀ। ਹਾਂਜੀ,
ਤਾਂ ਵੇਖੋ ਵੀਰੇ, ਪੈਂਤੀ ਹਜ਼ਾਰ ਦੀ ਹੋ ਜੂ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਤਾਂ ਅੱਠ ਲੀਟਰ ਦੁੱਧ ਆ ਵੀਰੇ।
ਅੱਠ ਲੀਟਰ ਦੁੱਧ ਵੀਰ ਜੀ।
ਠੀਕ ਆ ਜੀ, ਸੋਹਣੀ ਵੈੜ ਆ ਵੀਰੇ, ਰੰਗ ਬਾਜ ਆ। ਇਹ ਆ ਕਿ ਟੁੱਕੀ ਦਾ ਵੀ ਗਾੜੀ ਚੰਗਾ ਮੁੱਲ ਪੈ ਜੂ ਫਿਰ ਹਨਾ ਜੀ।
ਹਾਂਜੀ ਵੀਰ ਜੀ।
ਬਿਲਕੁਲ। ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ,
ਅੱਗੇ ਵੀਰ ਜੀ ਆ ਗਈ ਜੇ ਤੋਕੜਾ।
ਤੋਕੜਾ ਕੱਲੀ।
ਹਾਂਜੀ, ਇਹ ਨਾ ਆਪਣੇ ਸੱਜਣ ਬੇਲੀਆਂ ਦੀ ਵੀਰ ਨਾ ਬਿਮਾਰ ਹੋ ਗਿਆ ਸੀ ਤੇ ਉਹਨਾਂ ਦੇ ਘਰ ਦੇ ਹੀ ਭੈਣ ਕੋ ਨਾ ਸਾਂਭੀ ਨਹੀਂ ਸੀ ਜਾਣ ਡਈ, ਭੈਣਾਂ ਦੇ ਕਿ ਵੇਚ ਦਿਓ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀਡੀਓ ਤਾਂ ਆਪਾਂ ਪਾ ਦਿੰਦੇ।
ਠੀਕ ਆ ਜੀ। ਅੱਛਾ ਜੀ, ਠੀਕ ਆ ਜੀ। ਹਾਂਜੀ, ਆਹੋ ਚਲੋ ਵੀਡੀਓ 'ਚ ਪੈ ਗਈ ਵੇਖ ਜੀ ਹਨਾ, ਕੋਈ ਵੀਰਾ ਲੈ ਜੂ।
ਹਾਂਜੀ, ਵੀਰ ਨਾ ਬਿਮਾਰ ਸੀ।
ਦੁੱਧ ਕਿੰਨਾ ਵੀਰੇ ਦੱਸ ਦੇ?
ਦੁੱਧ ਵੀਰੇ ਕੋ ਹੁਣ ਜਿਹੜਾ ਮੌਕੇ ਤੇ ਆ ਨਾ ਚਾਰ ਲੀਟਰ ਦੇ।
ਹਾਂਜੀ, ਚਾਰ ਲੀਟਰ ਹੀ।
ਹਾਂਜੀ, ਬਾਕੀ ਜਾਤ ਨਸਲ ਵਾਲੀ ਆ, ਦੁੱਧ ਸਾਂਭ ਨਹੀਂ ਹੋਈ ਭੈਣ ਕੋ।
ਹਾਂ, ਜਾਤ ਜੂਤ ਬਹੁਤ ਆ ਉਹਦਾ ਹਨਾ ਜੀ। ਚਲੋ ਸਾਂਭੀ ਨਹੀਂ ਨਾ ਗਈ ਹੋਣੀ ਫਿਰ ਵੀਰਾਂ ਕੋ। ਹਾਂ, ਸੋਹਣੀ ਵੈੜ ਆ, ਜਾਤ ਪੂਰੀ ਆ ਵੀਰੇ।
ਹਾਂਜੀ
ਤਾਂ ਬਾਕੀ ਇਹ ਕੋਈ ਵੀਰਾ ਸੇਵਾ ਕਰ ਲਿਓ, ਦੁੱਧ ਚੰਗਾ ਕਰ ਜੂ ਵੀਰੇ। ਐ ਥਣ ਥੁਣ ਗੁਲਾਬੀ ਆ ਗਿਆ ਵੈੜ ਨੂੰ, ਇਹ ਵੀ ਸੋਹਣੀ ਵੈੜ ਆ। ਥਣ ਸਾਰੀਆਂ ਵੈੜਾਂ ਦੇ ਬਹੁਤ ਵਧੀਆ ਵੀਰਿਓ, ਤੇ ਥਣ ਦਾ ਪਸ਼ੂ ਹੁੰਦਾ ਜੀ।
ਹੈ ਵੀਰ, ਇਹ ਵੀ ਬਿਲਕੁਲ ਠੰਡੀ ਸੀ ਹੈ, ਭਾਵੇਂ ਕੋਈ ਭੈਣ ਚੋਵੇ ਭਾਵੇਂ ਵੀਰ ਚੋਵੇ।
ਸੀਸ ਲੱਗਾ ਜੀ, ਬਿਲਕੁਲ ਜਾਤ ਆ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਇਹਦਾ ਮੁੱਲ ਤੇ ਵੀਰ ਜੀ ਮੱਛੀਆਂ ਵਾਲਾ ਹੀ ਕਰ ਦੇਣਾ, ਮੱਛੀਆਂ ਦਾ ਵੀ ਸਸਤੇ ਰੇਟ ਹੈ ਅੱਜ ਦੇ।
ਜੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ ਬਾਰਾਂ ਹਜ਼ਾਰ ਕਰ ਦੇ।
ਹਾਂਜੀ, ਬਾਰਾਂ, ਦੋ ਛੱਡੀਏ ਦਸ ਦੀ।
ਹਾਂਜੀ, ਨੌ ਦੀ ਦੇ ਦਾਂਗੇ ਵੀਰ ਜੀ।
ਹਾਂ ਨਾ ਵੀਰੇ ਹਨਾ, ਨੌ ਦੀ।
ਹਾਂਜੀ ਹਾਂਜੀ ਵੀਰ ਜੀ।
ਚਲੋ ਬਾਕੀ ਕੋਈ ਫੋਨ ਲਾ ਲੇ ਹਨਾ। ਤਾਂ ਵੇਖੋ ਵੀਰੋ, ਪੰਜ ਵੈੜਾਂ ਨੇ ਵੀਰੇ ਕੋਲੇ, ਰੇਟ ਜਮਾਂ ਹੀ ਜਾਇਜ਼ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤੋਕੜ ਗੱਬਣ ਦਾ ਵੀ ਰੇਟ ਵੀਰੇ ਨੇ ਜਾਇਜ਼ ਕੀਤਾ ਜੀ। ਤਾਂ ਦੂਜੀਆਂ ਵੈੜਾਂ ਦੀ ਗੱਲ ਕਰੀਏ ਤਾਂ ਜਾਤ ਨਸਲ ਆ, ਸਿੱਧੀਆਂ ਸਿੱਧੀਆਂ ਉੱਪਰੋਂ ਵੀਰੇ ਸੋਹਣੀਆਂ ਵੈੜਾਂ ਨੇ। ਐਰ ਸ਼ਹਿਰ ਵੀ ਚੰਗੀ ਟੌਪ ਕਲਾਸ ਆ। ਤਾਂ ਸਾਹੀਵਾਲ ਚ ਵੈੜ ਆ ਗਈ, ਇਹਦਾ ਵੀ ਥਣ ਥੁਣ ਬੜਾ ਸਪੈਸ਼ਲ ਲੱਗਿਆ, ਤੇਰਾਂ ਤੇਰਾਂ ਲੀਟਰ ਇਹਨਾਂ ਥੱਲੇ ਦੁੱਧ ਆ। ਫੋਨ ਬਾਕੀ ਜ਼ਰੂਰ ਲਾ ਲਿਓ ਜੀ।
ਹਾਂਜੀ ਵੀਰ ਜੀ।
ਇੱਕ ਬੇਨਤੀ ਹੋਰ ਜੇ, ਆਪਾਂ ਇਹ ਬੇਨਤੀ ਕਰਦੇ ਹਾਂ ਕਿ ਵੀਰ ਭਰਾ ਨੇ ਜਿਹੜੇ ਨੇ ਵੀ ਡੰਗਰ ਲੈਣਾ ਨਾ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ, ਜੇ ਨਹੀਂ ਵੀ ਆ ਸਕਦੇ ਵੀਡੀਓ ਕਾਲ ਤੇ ਚਵਾ ਲਓ, ਇੱਕ ਟਾਈਮ ਆ ਕੇ ਚੋਲੋ, ਇੱਕ ਤੇ ਵੀਡੀਓ ਕਾਲ ਤੇ ਚਵਾ ਦਾਂਗੇ।
ਹਾਂਜੀ। ਹਾਂਜੀ, ਬਿਲਕੁਲ, ਹਾਂ, ਹਾਂਜੀ, ਬਿਲਕੁਲ। ਇਹੋ ਬੇਨਤੀ ਵੀਰੇ ਮੈਂ ਆਪ ਹਰੇਕ ਵੀਡੀਓ 'ਚ ਕਰਦਾ, ਬਾਕੀ ਜ਼ਿਆਦਾਤਰ ਵੀਡੀਓ ਤਾਂ ਆਪਾਂ ਪਾਉਂਦੇ ਹਾਂ ਆਪਦੇ ਏਰੀਆ ਦੀਆਂ, ਮੈਂ ਲਾਗੋ ਲਾਗੋ ਹਨਾ।
ਹਾਂਜੀ
ਤਾਂ ਚਲੋ ਜਿੰਨਾ ਵੀਰਾਂ ਤੇ ਮਾਣ ਆ ਹਨਾ, ਤੇ ਬਾਈ ਚਾਂਸ ਉੱਨੀ ਇੱਕੀ ਹੁੰਦੀ ਹੈ ਕਿ ਪਸ਼ੂ ਦੀ, ਚਲੋ ਉਹ ਹੱਲ ਵੀ ਕਰਾ ਦਈਦਾ। ਤਾਂ ਬਾਕੀ ਜ਼ਿਆਦਾਤਰ ਤੇ ਸਾਡੀ ਇਹੋ ਬੇਨਤੀ ਆ ਕਿ ਵੀਰੇ ਚਵਾਈ ਪਾਸ ਕਰਨੀ, ਵੇਚ ਚਾ ਕੇ ਖਰੀਦ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਹਨਾ।
ਹਾਂਜੀ, ਉਹੀ ਕਹਿੰਦੇ ਨਾ, ਇੱਕ ਟਾਈਮ ਆ ਕੇ, ਇੱਕ ਟਾਈਮ ਵੀਰ ਆਪ ਆ ਕੇ ਚਵਾਈ ਕਰ ਲੈਣਾ।
ਇਹ ਸਾਹ ਵਾਲੀ ਚੀਜ਼ ਆ ਵੀਰੇ। ਹਾਂ, ਤੁਸੀਂ ਨਹੀਂ ਵੀਰੇ ਚਾਹੁੰਦੇ, ਤੁਸੀਂ ਐਵੇਂ ਲੱਦ ਕੇ ਲੈ ਜਾਂਦੇ ਹੋ ਪਸ਼ੂ, ਉਹਦੀ ਕੋਈ ਗਰੰਟੀ ਨਹੀਂ ਜੋ ਹੈਗੀ।
ਹਾਂਜੀ
ਤੁਸੀਂ ਆਪ ਦੀ ਚਵਾਈ ਕਰੋ, ਪਾਸ ਕਰੋ, ਵੇਚ ਆ ਕੇ ਲਓ, ਕੋਈ ਲਾਂਭੇ ਵਾਲਾ ਕੰਮ ਨਾ ਰਵੇ ਬਾਅਦ ਚ।
ਹਾਂਜੀ ਹਾਂਜੀ ਵੀਰ ਜੀ।
ਬਿਲਕੁਲ ਵੀਰੇ, ਬਿਲਕੁਲ। ਤਾਂ ਵੀਰੇ ਐਡਰੈਸ ਇੱਕ ਵਾਰੀ ਦੱਸ ਦੀ ਪਿੰਡ ਆਪਣਾ।
ਐਡਰੈਸ ਪਿੰਡ ਵੀਰ ਜੀ ਹਰਦੋ ਪੁਤਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਸੱਤਰ ਅੱਠ ਉਨਾਸੀ ਸਤਵੰਜਾ ਚਾਰ ਸੌ ਸੱਤ।
ਫੋਨ ਨੰਬਰ ਵੀਰੇ ਬੋਲੀ। ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।